ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਅਸੀਂ ਕੰਪਨੀ ਗਾਰਡਨ ਦੇ ਠੀਕ ਬਾਹਰ ਮੌਜੂਦ ਹਾਂ। ਇੱਥੇ ਤੁਹਾਨੂੰ ਹਵਾ 'ਚ ਝੁਲਦੇ ਹੋਏ ਜਿਹੜੇ ਦਰਖਤ ਨੇ ਉਹ ਜ਼ਰੂਰ ਦਿਖਾਈ ਦੇ ਰਹੇ ਹੋਣਗੇ। ਇਸ ਵੇਲੇ ਜਿਹੜਾ ਮੌਸਮ ਨੇ ਇੱਕ ਵਾਰ ਰੁਖ ਬਦਲਿਆ ਆਪਣਾ, ਇੱਕ ਵਾਰ ਪੂਰੀ ਤਰ੍ਹਾਂ ਨਾਲ ਕਹੀਏ ਮੌਸਮ ਦੀ ਜਿਹੜੀ ਤਬਦੀਲੀ ਵੇਖਣ ਨੂੰ ਸਾਹਮਣੇ ਆਈ ਸੀ। ਜਿਹੜੇ ਲੋਕ ਸੀਗੇ ਉਹ ਹੁਣ ਸਵੈਟਰ ਜੈਕਟ ਛੱਡ ਕੇ ਤੇ ਆਮ ਕੱਪੜਿਆਂ ਵਿੱਚ ਦਿਖਾਈ ਦੇਣੇ ਸ਼ੁਰੂ ਹੋ ਗਏ ਸੀ। ਮਗਰ ਅੱਜ ਗੱਲ ਕਰੀਏ, ਦੋ ਦਿਨ ਪਹਿਲਾਂ ਮੌਸਮ ਵਿਭਾਗ ਵੱਲੋਂ ਚੇਤਾਵਨੀ ਦਿੱਤੀ ਗਈ ਕਿ ਹੁਣ ਜੋ ਉੱਤਰ ਭਾਰਤ ਵਿੱਚ ਮੌਸਮ ਖਰਾਬ ਹੋਣ ਜਾ ਰਿਹਾ ਹੈ, ਔਰ ਵਾਕਈ ਉਸ ਤੋਂ ਬਾਅਦ ਉਸ ਦਾ ਅਸਰ ਜਿਹੜਾ ਹੈ ਕੱਲ ਤੋਂ ਵੇਖਣ ਨੂੰ ਸਾਹਮਣੇ ਆਇਆ, ਜਿਸ ਦੇ ਵਿੱਚ ਮੌਸਮ ਵਿੱਚ ਇੱਕੋ ਦਮ ਹੇਰਫੇਰ ਹੋਇਆ, ਜਿਸ ਦੇ ਕਰਕੇ ਬਰਸਾਤ ਕਰਕੇ ਫਿਰ ਇੱਕ ਵਾਰ ਫਿਰ ਤੋਂ ਠੰਡ ਨੇ ਜਿਹੜੀ ਪਕੜ ਆਪਣੀ ਗ੍ਰਿਫਤ ਬਣਾ ਲਿੱਤੀ ਔਰ ਲੋਕ ਜਿਹੜੇ ਨੇ ਇਸ ਧੁੱਪ ਛਾਂ, ਮੀਂਹ ਤੇ ਹਨੇਰੀ ਦੇ ਵਿੱਚ ਲਗਾਤਾਰ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ। ਇਹ ਉਹੀ ਹਵਾ ਹੈ ਜਿਸ ਨੂੰ ਲੋਕ ਗਰਮੀਆਂ ਵਿੱਚ ਤਰਸਦੇ ਨੇ ਤੇ ਇਸ ਵੇਲੇ ਜਿਹੜਾ ਕੱਚਾ ਪੱਕਾ ਮੌਸਮ ਹੈ ਲੋਕਾਂ ਨੂੰ ਕਾਫੀ ਹੱਦ ਤੱਕ ਬਿਮਾਰ ਕਰ ਰਿਹਾ ਹੈ। ਲੋਕ ਕਾਫੀ ਜ਼ਿਆਦਾ ਬਿਮਾਰ ਹੋ ਰਹੇ ਨੇ। ਇਹ ਹਵਾ, ਇਹ ਹਨੇਰੀ, ਇਹ ਬਰਸਾਤ ਕਿਤੇ ਨਾ ਕਿਤੇ ਇਸ ਵੇਲੇ ਲੋਕਾਂ ਲਈ, ਲੋਕਾਂ ਦੀ ਸਿਹਤ ਲਈ ਕਾਫੀ ਵੱਡੀ ਪਰੇਸ਼ਾਨੀ, ਦਿੱਕਤ ਦਾ ਸਬਬ ਬਣਿਆ ਹੋਇਆ ਹੈ। ਔਰ ਇਸ ਵੇਲੇ ਅਸੀਂ ਇੱਕੋ ਅਪੀਲ ਕਰਨਾ ਚਾਹਾਂਗੇ ਤੁਹਾਨੂੰ ਸਾਰਿਆਂ ਨੂੰ ਕਿ ਆਪਣੀ ਸਿਹਤ ਦਾ ਧਿਆਨ ਖਾਸ ਤੌਰ ਤੇ ਰੱਖੋ। ਜਿਸ ਤਰ੍ਹਾਂ ਨਾਲ ਸਾਡੇ ਨਾਲ ਡਾਕਟਰਸ ਵੀ ਜੁੜਦੇ ਰਹਿੰਦੇ ਨੇ ਲਗਾਤਾਰ, ਉਹਨਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਹਜੇ ਉਹ ਮੌਸਮ ਨਹੀਂ ਆਇਆ ਜਦੋਂ ਅਸੀਂ ਆਪਣੇ ਕੱਪੜਿਆਂ ਨੂੰ ਨਾਰਮਲ ਕਰ ਦਈਏ, ਗਰਮੀ ਵਰਗੇ ਕੱਪੜੇ ਪਾਣੇ ਸ਼ੁਰੂ ਕਰ ਦਈਏ, ਕਿਉਂਕਿ ਮੌਸਮ ਦੀ ਚਪੇਟ ਵਿੱਚ ਜੋ ਹੈ ਪੰਜਾਬ ਇਸ ਵੇਲੇ ਆਉਂਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ ਲੋਕ ਜਿਹੜੇ ਨੇ ਲਗਾਤਾਰ ਬਿਮਾਰ ਹੋ ਰਹੇ, ਖਾਂਸੀ, ਜ਼ੁਕਾਮ, ਨਜ਼ਲਾ ਤੇ ਬਹੁਤ ਤੇਜ਼ ਬੁਖਾਰ ਵਰਗੀਆਂ ਜਿਹੜੀਆਂ ਅਲਾਮਤਾਂ ਨੇ ਉਹ ਲਗਾਤਾਰ ਬਣੀਆਂ ਹੋਈਆਂ ਨੇ। ਔਰ ਦੇਖ ਸਕਦੇ ਹੋ ਜੀ ਜਿਸ ਤਰ੍ਹਾਂ ਮੌਸਮ ਦੀ ਤਬਦੀਲੀ ਹੈ, ਇਸ ਵੇਲੇ ਸੂਰਜ ਕਿਤੇ ਦੂਰ ਦੂਰ ਤੱਕ ਵਿਖਾਈ ਨਹੀਂ ਦੇ ਰਿਹਾ, ਮਗਰ ਜਿਹੜੀ ਬਰਸਾਤ ਹੈ ਲਗਾਤਾਰ, ਜਿਹੜੀ ਕਦੀ ਬਾਰਿਸ਼ ਹੋ ਰਹੀ ਹੈ, ਕਦੀ ਹਟ ਜਾਂਦੀ ਹੈ, ਕਦੀ ਕਣੀਆਂ ਪੈਂਦੀਆਂ, ਕਦੀ ਤੇਜ਼ ਬਾਰਿਸ਼ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਠੰਡੀਆਂ ਹਵਾਵਾਂ ਝੁੱਲਦੀਆਂ ਪਈਆਂ ਨੇ ਉਹ ਕਿਤੇ ਨਾ ਕਿਤੇ ਲੋਕਾਂ ਲਈ ਦਿੱਕਤ ਦਾ ਸਬਬ ਬਣਿਆ ਹੈ। ਇਸ ਵੇਲੇ ਆਪਣੇ ਕਹਿੰਦੇ ਜੀ ਬਚਾਅ ਵਿੱਚ ਹੀ ਬਚਾਅ ਹੈ ਔਰ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਲਈ ਜਿਹੜੇ ਮੋਟੇ ਕੱਪੜੇ ਜ਼ਰੂਰ ਪਾਓ, ਘਰੋਂ ਬਾਹਰ ਨਿਕਲਣ ਲੱਗਿਆਂ ਆਪਣਾ ਪੂਰੀ ਤਰ੍ਹਾਂ ਨਾਲ ਧਿਆਨ ਰੱਖੋ, ਨਿੱਘੇ ਕੱਪੜੇ ਪਾ ਕੇ ਨਿਕਲੋ। ਉਸ ਤੋਂ ਬਾਅਦ ਜਿਸ ਤਰ੍ਹਾਂ ਡਾਕਟਰਸ ਦੇ ਨਾਲ ਸਾਡੀ ਲਗਾਤਾਰ ਗੱਲਬਾਤ ਚੱਲ ਰਹੀ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਜੀ ਠੰਡੇ ਪਾਣੀ ਤੋਂ ਸਖਤ ਪਰਹੇਜ਼ ਕਰੋ, ਕਿਉਂਕਿ ਇਸ ਟਾਈਮ ਜਿਨ੍ਹਾਂ ਨੂੰ ਵੀ ਇਹ ਅਲਾਮਤਾਂ ਆ ਰਹੀਆਂ ਨੇ ਖਾਂਸੀ, ਜ਼ੁਕਾਮ, ਬੁਖਾਰ ਦੀਆਂ, ਉਹ ਛੇਤੀ ਕਿਤੇ ਠੀਕ ਨਹੀਂ ਹੋ ਰਹੀਆਂ। ਲੋਕੀ ਵੀਹ ਵੀਹ ਪੱਚੀ ਪੱਚੀ ਦਿਨ ਇਸ ਜ਼ੁਕਾਮ, ਬੁਖਾਰ, ਖਾਂਸੀ ਤੋਂ ਇਸ ਦੀ ਗ੍ਰਿਫਤ ਵਿੱਚ ਇੱਕ ਵਾਰ ਠੀਕ ਹੋਣ ਤੋਂ ਬਾਅਦ ਉਸ ਦੇ ਨਾਲ ਹੀ ਦੁਬਾਰਾ ਤੋਂ ਬਿਮਾਰ ਹੁੰਦੇ ਹੋਏ ਦਿਖਾਈ ਦੇ ਰਹੇ ਹੈ। ਇਹ ਜਿਹੜੀ ਅੱਜ ਦੀ ਸਾਡੀ ਖਾਸ ਵੀਡੀਓ ਹੈ ਉਹ ਤੁਹਾਡੇ ਸਿਹਤ ਨੂੰ ਸਮਰਪਿਤ ਹੈ। ਇਸ ਵਿੱਚ ਜਿੰਨੇ ਵੀ ਸਿਹਤ ਸੰਬੰਧਿਤ ਜਿੰਨੇ ਵੀ ਡਾਕਟਰਸ ਨੇ, ਉਹਨਾਂ ਨਾਲ ਖਾਸ ਤੌਰ ਤੇ ਕੰਸਲਟ ਕੀਤਾ ਗਿਆ ਤੇ ਉਹਨਾਂ ਵੱਲੋਂ ਜਿਹੜੀਆਂ ਟਿਪਸ ਦਿੱਤੀਆਂ ਗਈਆਂ, ਅਸੀਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਵੇਰ ਦੀ ਸੈਰ ਤੋਂ ਪਰਹੇਜ਼ ਕਰੋ। ਦੂਸਰਾ, ਉਸ ਤੋਂ ਬਾਅਦ ਆਪਣੇ ਖਾਣ ਪਾਨ ਵਿੱਚ ਪੂਰਾ ਧਿਆਨ ਰੱਖੋ। ਜੋ ਠੰਡੀਆਂ ਚੀਜ਼ਾਂ ਨੇ ਉਹ ਨਾ ਖਾਓ। ਹਜੇ ਮੌਸਮ ਦੀ ਉਹ ਤਬਦੀਲੀ ਨਹੀਂ ਆਈ ਹੈ ਜਿਸ ਦੇ ਵਿੱਚ ਤੁਸੀਂ ਠੰਡੀ ਚੀਜ਼ ਖਾ ਸਕੋ। ਆਪਣੇ ਆਪ ਨੂੰ ਨਿੱਘਾ ਰੱਖਣ ਲਈ ਜੋ ਗਰਮ ਹੋ ਸਕੇ, ਦੁੱਧ, ਚਾਹ, ਕੌਫੀ, ਇਹਨਾਂ ਚੀਜ਼ਾਂ ਦਾ ਲਗਾਤਾਰ ਸੇਵਨ ਕਰੋ। ਕੋਸੇ ਪਾਣੀ ਦਾ ਸੇਵਨ ਕਰੋ। ਅਗਰ ਗਲਾ ਖਰਾਬ, ਜ਼ੁਕਾਮ ਹੈ ਤਾਂ ਜੋ ਹੈ ਗਾਰਗਲ ਕਰੋ ਨਮਕ ਪਾ ਕੇ ਕੋਸੇ ਪਾਣੀ 'ਚ, ਤਾਂ ਕਿ ਤੁਹਾਡੇ ਗਲੇ ਨੂੰ ਛੇਤੀ ਤੋਂ ਛੇਤੀ ਰਾਹਤ ਮਿਲ ਸਕੇ। ਇਸ ਦੇ ਨਾਲ ਨਾਲ ਜਦੋਂ ਵੀ ਘਰੋਂ ਬਾਹਰ ਨਿਕਲੋ ਤੇ ਆਪਣੇ ਆਪ ਨੂੰ ਕਵਰ ਕਰਕੇ ਨਿਕਲੋ। ਜੇ ਗੱਡੀ 'ਚ ਜਾ ਰਹੇ ਹੋ ਤਾਂ ਵੀ ਆਪਣੇ ਆਪ ਨੂੰ ਕਵਰ ਕਰਕੇ, ਤਾਂ ਕਿ ਜਦੋਂ ਵੀ ਤੁਸੀਂ ਬਾਹਰ ਨਿਕਲਣਾ ਗੱਡੀ 'ਚੋਂ, ਇੱਕੋ ਦਮ ਤੁਸੀਂ ਉਹ ਜਿਹੜਾ ਬਾਹਰ ਦਾ ਟੈਂਪਰੇਚਰ ਹੈ ਉਸ ਦੇ ਜਦੋਂ ਉਹਦੇ ਵਿੱਚ ਆਓਗੇ ਉਸ ਟੈਂਪਰੇਚਰ ਦੇ ਵਿੱਚ, ਤੇ ਕਿਤੇ ਨਾ ਕਿਤੇ ਉਹ ਤੁਹਾਨੂੰ ਇਫੈਕਟ ਕਰ ਸਕਦਾ ਹੈ। ਇਸ ਕਰਕੇ ਅਗਰ ਤੁਸੀਂ ਗੱਡੀ 'ਚ ਵੀ ਜਾ ਰਹੇ ਹੋ ਤੇ ਆਪਣਾ ਪੂਰਾ ਇੰਤਜ਼ਾਮ ਕਰਕੇ ਨਿਕਲੋ, ਔਰ ਅਗਰ ਬਾਈਕ ਤੇ, ਟੂ ਵੀਲਰ ਤੇ ਜਾ ਰਹੇ ਹੋ ਜਾਂ ਥ੍ਰੀ ਵੀਲਰ ਤੇ ਜਾ ਰਹੇ ਹੋ, ਤਾਂ ਵੀ ਆਪਣੀ ਪੂਰੀ ਤਰ੍ਹਾਂ ਨਾਲ ਸਰਦੀ ਨੂੰ ਢੱਕਣ ਵਾਲੇ ਵਾਸਤੇ ਜਿਹੜੇ ਕੱਪੜੇ ਨੇ ਉਹ ਪਾ ਕੇ ਨਿਕਲੋ। ਇਸ ਤੋਂ ਇਲਾਵਾ ਜੋ ਹੈ ਆਪਣੀ ਸਿਹਤ ਦੀ ਸਾਂਭ ਸੰਭਾਲ ਲਈ ਸਾਰੀਆਂ ਜਿਹੜੀਆਂ ਵੀ ਟਿਪਸ ਅਸੀਂ ਦੱਸੀਆਂ ਇਹਨਾਂ ਨੂੰ, ਜੋ ਕਿ ਸਾਡੇ ਜਿਹੜੇ ਸ਼ਹਿਰ ਦੇ ਜਿਹੜੇ ਮੰਨੇ ਪਰਮੰਨੇ ਡਾਕਟਰਸ ਨੇ ਉਹਨਾਂ ਵੱਲੋਂ ਲਿੱਤੀਆਂ ਗਈਆਂ ਔਰ ਅੱਜ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਇਹਨਾਂ ਦਾ ਜ਼ਰੂਰ ਧਿਆਨ ਰੱਖੋ। ਆਉਣ ਵਾਲੇ ਹਜੇ ਅਗਲੇ ਜਿਹੜੇ ਕੱਲ ਦਾ ਵੀ ਦਿਨ ਹੈ ਇਸੇ ਤਰ੍ਹਾਂ ਨਾਲ ਬਣਿਆ ਰਹੇਗਾ। ਦੇਖ ਸਕਦੇ ਹੋ ਜੀ, ਹੁਣ ਇੱਕੋ ਦਮ ਧੁੱਪ ਦਾ ਲਸ਼ਕਾਰ ਜਿਹੜਾ ਹੈ ਨਿਕਲ ਕੇ ਸਾਹਮਣੇ ਆਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਇਹ ਜਿਹੜੀ ਸਾਡੀ ਵੀਡੀਓ ਸੀ, ਜਨ ਹਿੱਤ ਜਨ ਸਿਹਤ ਦੇ ਹਿੱਤ ਵਿੱਚ ਅਸੀਂ ਅੱਜ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੀਡੀਓ ਵਿੱਚ ਸਾਰੀ ਜਾਣਕਾਰੀ ਦਿੱਤੀ ਹੈ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਕਿਉਂਕਿ ਸਾਰੇ ਮੰਨੇ ਪਰਮੰਨੇ ਜਿਹੜੇ ਡਾਕਟਰਸ ਨੇ amritsar ਦੇ, ਉਹਨਾਂ ਦੀਆਂ ਸਾਰੀਆਂ ਵਿਸ਼ੇਸ਼ ਟਿਪਸ ਨੂੰ ਅਸੀਂ ਆਪਣੀ ਇਸ ਵੀਡੀਓ ਵਿੱਚ ਸ਼ਾਮਿਲ ਕਰਕੇ ਤੁਹਾਡੇ ਤੱਕ ਪਹੁੰਚਾਇਆ ਹੈ। ਲਗਾਤਾਰ ਬਦਲਦੇ ਮੌਸਮ ਦੇ ਕਰਕੇ ਕਿਤੇ ਤੁਸੀਂ ਵੀ ਐ ਨਾ ਹੋਏ ਕਿ ਕੰਮ ਵਾਸਤੇ ਬਾਹਰ ਤਾਂ ਨਿਕਲੇ ਆ, ਮਗਰ ਉਸ ਤੋਂ ਬਾਅਦ ਘਰ ਲੰਬੀ ਛੁੱਟੀ ਲਈ ਪੈਣਾ ਪਏ। ਆਪਣਾ ਧਿਆਨ ਰੱਖੋ, ਆਪਣਿਆਂ ਦਾ ਧਿਆਨ ਰੱਖੋ ਤੇ ਆਪਣੇ ਸ਼ਹਿਰ ਨੂੰ ਤੇ ਆਪਣੇ ਆਪ ਨੂੰ ਸਵਸਥ ਬਣਾਓ ਤੇ ਬਣੇ ਰਹੋ ਪੰਜਾਬ ਕੇਸਰੀ ਤੇ, ਕਿਉਂਕਿ ਪੰਜਾਬ ਕੇਸਰੀ ਹੈ ਤੁਹਾਡੇ ਦਿਲ ਦੀ ਧੜਕਣ।